ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲकांਡ ਦੇ ਵਿੱਚ ਨਾਮਜ਼ਦ ਜਗਤਾਰ ਸਿੰਘ ਤਾਰਾ ਨੂੰ ਵੱਡੀ ਰਾਹਤ ਮਿਲੀ ਹੈ। ਲੰਘੇ ਕੱਲ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਅਦਾਲਤ ਦੇ ਵਿੱਚ, ਜਲੰਧਰ ਅਦਾਲਤ ਦੇ ਵਿੱਚ ਖਾਸ ਕਰਕੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਹੁੰਦੇ ਨੇ ਜਗਤਾਰ ਸਿੰਘ ਤਾਰਾ ਔਰ ਆਖਰਕਾਰ ਉਹਨਾਂ ਨੂੰ ਇੱਕ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਸੁਣਵਾਈਆਂ ਹੋ ਚੁੱਕੀਆਂ ਨੇ ਔਰ ਵੱਖ-ਵੱਖ ਕੇਸਾਂ ਦੇ ਚੱਲਦੇ ਜਗਤਾਰ ਸਿੰਘ ਤਾਰਾ ਦੇ ਕੇਸ ਜਿਹੜੇ ਨੇ ਉਹ ਨਿਬੜਦੇ ਨਜ਼ਰ ਆਏ ਸਨ, ਪਰ ਇੱਕ ਹੋਰ ਵੱਡਾ ਕੇਸ ਜਿਹਦੇ ਆਧਾਰ ਦੇ ਉੱਤੇ ਜਗਤਾਰ ਸਿੰਘ ਤਾਰਾ ਨੂੰ ਬਰੀ ਕਰ ਦਿੱਤਾ ਗਿਆ। ਲੰਘੇ ਕੱਲ 2012 ਦਾ ਇਹ ਕੇਸ ਦੱਸਿਆ ਜਾ ਰਿਹਾ, ਜਿਸ ਆਧਾਰ ਦੇ ਉੱਤੇ ਇਹ ਪ੍ਰੋਸੀਜਰ ਜਿਹੜਾ ਉਹ ਫੋਲੋ ਕੀਤਾ ਗਿਆ ਔਰ ਆਖਰਕਾਰ ਉਹਨਾਂ ਨੂੰ ਰਾਹਤ ਮਿਲੀ ਹੈ। ਦਰਅਸਲ ਜੇ ਇਸ ਕੇਸ ਦੀ ਗੱਲ ਕਰੀਏ ਤਾਂ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਆਧਾਰ ਦੇ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਸੀ ਗੁਰਾਇਆਂ ਦੇ ਵਿੱਚ, ਗੁਰਾਇਆਂ ਥਾਣੇ ਦੇ ਅੰਦਰ ਇਹ ਕੇਸ ਦਰਜ ਹੁੰਦਾ ਤੇ ਉਸ ਤੋਂ ਬਾਅਦ ਇਹ ਕੇਸ ਲੰਮਾ ਚੱਲ ਰਿਹਾ ਹੁੰਦਾ ਹੈ। ਇਸ ਦੇ ਨਾਲ ਨਾਲ ਅਸਲਾ ਐਕਟ ਦੀਆਂ ਧਾਰਾਵਾਂ ਵੀ ਜਿਹੜੀਆਂ ਲਗਾਈਆਂ ਜਾਂਦੀਆਂ ਨੇ ਔਰ ਨਾਜਾਇਜ਼ ਹਥਿਆਰ ਬਰਾਮਦ ਹੋਣ ਦੇ ਇਲਜ਼ਾਮ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ ਜਗਤਾਰ ਸਿੰਘ ਤਾਰਾ ਦੇ ਉੱਤੇ ਔਰ ਉਹਨਾਂ ਦੇ ਆਧਾਰ ਦੇ ਉੱਤੇ ਲੰਘੇ ਕੱਲ ਸੁਣਵਾਈ ਹੋਈ ਆ। ਸੁਣਵਾਈ ਦੇ ਵਿੱਚ ਜਗਤਾਰ ਸਿੰਘ ਤਾਰਾ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਦਰਅਸਲ 2012 ਦੇ ਵਿੱਚ ਸਾਰਾ ਵਾਕਿਆ ਵਾਪਰਿਆ ਸੀ ਔਰ ਉਸ ਤੋਂ ਬਾਅਦ ਜਗਤਾਰ ਸਿੰਘ ਤਾਰਾ ਦੇ ਨਾਮ ਇੱਕ ਹੋਰ ਕੇਸ ਜਿਹੜਾ ਉਹ ਮੜ੍ਹ ਦਿੱਤਾ ਗਿਆ ਸੀ, ਜਿਹੜਾ ਹੁਣ ਜਿਸ ਚੋਂ ਜਗਤਾਰ ਸਿੰਘ ਤਾਰਾ ਨੂੰ ਬਰੀ ਕਰ ਦਿੱਤਾ ਜਾਵੇਗਾ। ਪਰ ਸਵਾਲ ਇੱਥੇ ਖੜਦਾ ਹੈ ਕਿ ਕੀ ਇਸ ਕੇਸ ਤੋਂ ਬਾਅਦ ਹੁਣ ਜਗਤਾਰ ਸਿੰਘ ਤਾਰਾ ਜਿਹੜੇ ਨੇ ਉਹ ਰਿਹਾ ਹੋ ਸਕਦੇ ਨੇ, ਉਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ ਜਾਂ ਫਿਰ ਨਹੀਂ? ਚੰਡੀਗੜ੍ਹ ਦੀ ਬੁੜੈਲ ਜੇਲ੍ਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹਾਈ ਸਿਕਿਉਰਿਟੀ ਜੇਲ੍ਹ ਮੰਨੀ ਜਾਂਦੀ ਹੈ, ਪਰ ਇਸੇ ਜੇਲ੍ਹ ਨੂੰ ਤੋੜ ਕੇ ਜਗਤਾਰ ਸਿੰਘ ਤਾਰਾ ਆਪਣੇ ਸਾਥੀਆਂ ਦੇ ਨਾਲ ਉੱਥੋਂ ਫਰਾਰ ਹੋਏ ਸਨ, ਪਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਫੜ ਲਿਆ ਗਿਆ ਸੀਗਾ। ਖੈਰ, ਜਗਤਾਰ ਸਿੰਘ ਤਾਰਾ ਕੀ ਹੁਣ ਇਸ ਤੋਂ ਬਾਅਦ ਰਿਹਾ ਹੋ ਸਕਦੇ ਨੇ ਜਾਂ ਨਹੀਂ, ਇਹਦੇ ਉੱਤੇ ਸਵਾਲ ਖੜਦਾ ਆ। ਪਰ ਇੱਥੇ ਆ ਕੇ ਗੱਲ ਦੂਜੇ ਪਾਸੇ ਘੁੰਮ ਜਾਂਦੀ ਹੈ। ਜਗਤਾਰ ਸਿੰਘ ਤਾਰਾ ਦੇ ਖਿਲਾਫ ਹੋਰ ਬਹੁਤ ਸਾਰੇ ਇਲਜ਼ਾਮ ਨੇ, ਹੋਰ ਬਹੁਤ ਸਾਰੇ ਕੇਸ ਨੇ ਔਰ ਖਾਸ ਕਰਕੇ ਜਗਤਾਰ ਸਿੰਘ ਤਾਰਾ ਨੂੰ ਜਿਹੜੀ ਆ ਉਹ ਲਾਈਫ ਇੰਪ੍ਰਿਜ਼ਨਮੈਂਟ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ, ਜਿਸ ਕਾਰਨ ਜਗਤਾਰ ਸਿੰਘ ਤਾਰਾ ਰਿਹਾ ਨਹੀਂ ਹੋ ਸਕਦੇ। ਹਾਲਾਂਕਿ ਜਗਤਾਰ ਸਿੰਘ ਤਾਰਾ ਨੂੰ ਬੀਤੇ ਦਿਨੀ ਪੈਰੋਲ ਦਿੱਤੀ ਗਈ ਸੀ, ਜਦੋਂ ਉਹਨਾਂ ਦੀ ਭਾਣਜੀ ਦਾ ਵਿਆਹ ਸੀ, ਉਸ ਵਿਆਹ ਨੂੰ ਅਟੈਂਡ ਕਰਨ ਵਾਸਤੇ ਜਗਤਾਰ ਸਿੰਘ ਤਾਰਾ ਨੂੰ ਪੈਰੋਲ ਦਿੱਤੀ ਜਾਂਦੀ ਔਰ ਉਹ ਜਾਂਦੇ ਵੀ ਨੇ। ਹੁਣ ਗੱਲ ਕਰਦੇ ਹਾਂ ਜਗਤਾਰ ਸਿੰਘ ਤਾਰਾ ਦੇ ਉਸ ਇਨਸੀਡੈਂਟ ਦੀ ਜਿਸ ਤੋਂ ਬਾਅਦ ਜਗਤਾਰ ਸਿੰਘ ਤਾਰਾ ਦੇ ਖਿਲਾਫ ਵੱਡੀਆਂ ਕਾਰਵਾਈਆਂ ਹੋਣੀਆਂ ਸ਼ੁਰੂ ਹੋਈਆਂ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਨਾਲ ਰਿਲੇਟਡ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਗਤਾਰ ਸਿੰਘ ਤਾਰਾ ਨੇ ਇਹ ਕਮਿਟ ਕੀਤਾ ਹੋਇਆ ਹੈ ਕਿ ਇਹ ਸਾਰਾ ਕੁਝ ਹੋਇਆ ਸੀ ਔਰ ਜਗਤਾਰ ਸਿੰਘ ਤਾਰਾ ਨੇ ਆਪਣੀ ਭੂਮਿਕਾ ਵੀ ਦੱਸੀ ਹੋਈ ਹੈ। ਇੱਕ ਨਿੱਜੀ ਚੈਨਲ ਦੇ ਆਰਟੀਕਲ ਦੇ ਮੁਤਾਬਿਕ ਜਗਤਾਰ ਸਿੰਘ ਤਾਰਾ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਦੋਂ ਉਹਨਾਂ ਨੇ ਸਾਰੀ ਕਹਾਣੀ ਬਿਆਨ ਕੀਤੀ ਸੀ ਕਿ ਅਗਸਤ 30 ਤੇ ਅਗਸਤ 31 ਨੂੰ ਹੋਇਆ ਕੀ ਸੀ, ਜਦੋਂ ਸਰਦਾਰ ਬੇਅੰਤ ਸਿੰਘ ਦਾ ਅਸੈਸੀਨੇਸ਼ਨ ਹੁੰਦਾ ਆ, ਜਦੋਂ ਉਹਨਾਂ ਦਾ ਕਤਲ ਹੁੰਦਾ ਤੇ ਉਸ ਵੇਲੇ ਹੋਇਆ ਕੀ ਸੀਗਾ। ਦਰਅਸਲ ਜਗਤਾਰ ਸਿੰਘ ਤਾਰਾ ਨੇ ਸਾਰੀ ਹਾਲ ਬਿਆਨੀ ਕੀਤੀ ਹੈ, ਜਿਸ ਦੇ ਵਿੱਚ ਜਗਤਾਰ ਸਿੰਘ ਤਾਰਾ, ਉਹਨਾਂ ਦੇ ਨਾਲ ਸ਼ਹੀਦ ਭਾਈ ਦਿਲਾਵਰ ਸਿੰਘ ਔਰ ਨਾਲ ਦੀ ਨਾਲ ਬਲਵੰਤ ਸਿੰਘ ਰਾਜੋਆਣਾ ਇਸ ਮਾਮਲੇ ਦੇ ਵਿੱਚ ਸ਼ਾਮਿਲ ਹੁੰਦੇ ਨੇ। ਜਗਤਾਰ ਸਿੰਘ ਤਾਰਾ ਨੇ ਉਸ ਵੇਲੇ ਜੋ ਬਿਆਨ ਕੀਤਾ ਸੀ ਇੱਕ ਆਰਟੀਕਲ ਦੇ ਮੁਤਾਬਿਕ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਗਤਾਰ ਸਿੰਘ ਤਾਰਾ ਦਾ ਕਹਿਣਾ ਸੀ, ਪੁਲਿਸ ਦੀ ਜਾਂਚ ਦੌਰਾਨ ਇਹ ਦਾਅਵਾ ਕੀਤਾ ਗਿਆ ਸੀ ਕਿ 30 ਅਗਸਤ ਨੂੰ ਸੈਕਟਰੀਏਟ ਦੇ ਵੱਲ ਗੱਡੀ ਪਾਈ ਜਾਂਦੀ ਹੈ, ਐਮਬੈਸਡਰ ਕਾਰ, ਜਿਸ ਦੇ ਵਿੱਚ ਜਗਤਾਰ ਸਿੰਘ ਤਾਰਾ ਮੌਜੂਦ ਹੁੰਦੇ ਨੇ ਔਰ ਨਾਲ ਦੀ ਨਾਲ ਉਹਨਾਂ ਦੇ ਨਾਲ ਭਾਈ ਦਿਲਾਵਰ ਸਿੰਘ ਮੌਜੂਦ ਹੁੰਦੇ ਨੇ। ਭਾਈ ਦਿਲਾਵਰ ਸਿੰਘ ਦੀ ਜੈਕਟ ਦੇ ਅੰਦਰ ਬੰਬਸ ਜਿਹੜੇ ਨੇ ਉਹ ਲੁਕੇ ਹੁੰਦੇ ਨੇ। ਇੱਥੇ ਦੱਸ ਦਈਏ ਕਿ ਭਾਈ ਦਿਲਾਵਰ ਸਿੰਘ ਨੇ ਆਪਣੇ ਆਪ ਨੂੰ ਮਨੁੱਖੀ ਬੰਬ ਬਣਾਇਆ ਸੀ, ਜਿਸ ਤੋਂ ਬਾਅਦ ਇਹ ਜਿਹੜਾ ਅਸੈਸੀਨੇਸ਼ਨ ਹੋਂਦ ਦੇ ਵਿੱਚ ਲਿਆਂਦਾ ਗਿਆ ਸੀਗਾ। ਦਿਲਾਵਰ ਸਿੰਘ ਦੀ ਜੈਕਟ ਦੇ ਅੰਦਰ ਮਨੁੱਖੀ ਬੰਬ ਮੌਜੂਦ ਸਨ, ਇਹ ਗੱਲਾਂ ਭਾਈ ਜਗਤਾਰ ਸਿੰਘ ਤਾਰਾ ਨੇ ਦੱਸੀਆਂ ਹੋਈਆਂ ਨੇ। ਪਰ ਉਸ ਦਿਨ ਅਸੈਸੀਨੇਸ਼ਨ ਜਿਹੜੀ ਆ ਹੋਂਦ ਵਿੱਚ ਨਹੀਂ ਆ ਸਕਦੀ, ਕਿਉਂਕਿ ਸੈਕਟਰੀਏਟ ਤੋਂ ਬੇਅੰਤ ਸਿੰਘ ਉਸ ਵੇਲੇ ਜਾ ਚੁੱਕੇ ਹੁੰਦੇ ਨੇ। ਹੁਣ ਗੱਲ ਆਉਂਦੀ ਹੈ ਅਗਲੀ ਤਰੀਕ ਦੀ, ਯਾਨੀ ਕਿ 31 ਤਰੀਕ ਦੀ। 31 ਅਗਸਤ ਨੂੰ ਕੀ ਹੋਇਆ ਸੀ? ਇਸੇ ਤਰ੍ਹਾਂ ਪ੍ਰੋਗਰਾਮ ਬਣਾਇਆ ਗਿਆ। ਜਗਤਾਰ ਸਿੰਘ ਤਾਰਾ ਦੀ ਜੋ ਸਟੇਟਮੈਂਟ ਹੈਗੀ ਆ, ਉਹਦੇ ਮੁਤਾਬਿਕ ਜਗਤਾਰ ਸਿੰਘ ਤਾਰਾ ਨੇ ਦਿਲਾਵਰ ਸਿੰਘ ਦੇ ਜੈਕਟ ਦੇ ਅੰਦਰ ਆਪ ਬੰਬ ਜਿਹੜੇ ਨੇ ਉਹ ਫਿੱਟ ਕੀਤੇ ਹੁੰਦੇ ਨੇ, ਤਾਰਾਂ ਜੋੜੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਅਰਦਾਸ ਕਰਦੇ ਨੇ, ਜੈਕਾਰਾ ਛੱਡਦੇ ਨੇ ਔਰ ਭਾਈ ਦਿਲਾਵਰ ਸਿੰਘ ਅਗਾਂਹ ਵੱਲ ਨੂੰ ਤੁਰ ਜਾਂਦੇ ਨੇ। ਜਦਕਿ ਦੂਜੇ ਪਾਸੇ ਜਗਤਾਰ ਸਿੰਘ ਤਾਰਾ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਦੇ ਨੇ ਔਰ ਉਹਨਾਂ ਦੇ ਨਾਲ ਅੱਗੇ ਚੱਲ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਹਰ ਕੋਈ ਜਾਣਦਾ। ਖੈਰ, ਇਹ ਸਾਰਾ ਮਸਲਾ ਜਿਹੜਾ ਹੈ ਇਹ ਆਪ ਜਗਤਾਰ ਸਿੰਘ ਤਾਰਾ ਨੇ ਮੰਨਿਆ ਹੋਇਆ ਹੈ, ਇਸ ਉੱਤੇ ਕੋਈ ਦੋ ਰਾਏ ਨਹੀਂ ਹੈ ਕਿ ਪੁਲਿਸ ਦੇ ਸਾਹਮਣੇ ਇਹ ਕਬੂਲਨਾਮਾ ਉਹਨਾਂ ਨੇ ਕੀਤਾ ਹੋਇਆ। ਔਰ ਨਾਲ ਦੀ ਨਾਲ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਜਗਤਾਰ ਸਿੰਘ ਤਾਰਾ ਦੇ ਰਿਲੇਟਡ ਜਦੋਂ ਇਹ ਸਭ ਕੁਝ ਹੁੰਦਾ, ਪੁਲਿਸ ਅਲਟੀਮੇਟਲੀ ਉਹਨਾਂ ਨੂੰ ਫੜ ਲੈਂਦੀ ਹੈ, ਤਾਂ ਜਗਤਾਰ ਸਿੰਘ ਤਾਰਾ ਆਪਣੀ ਰਿਹਾਈ ਦੇ ਵਾਸਤੇ ਕੋਈ ਵਕੀਲ ਵੀ ਉਸ ਵੇਲੇ ਅਪੁਆਇੰਟ ਨਹੀਂ ਕਰਦੇ। ਉਹ ਕਹਿੰਦੇ ਕਿ ਮੈਂ ਜੋ ਕੀਤਾ ਇਸ ਦਾ ਮੈਂ ਪੂਰਾ ਜ਼ਿੰਮੇਵਾਰ ਹਾਂ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਚੱਕੀ ਸੀਗੀ ਇਸ ਮਾਮਲੇ ਦੇ ਵਿੱਚ ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਖਾੜਕੂ ਸੰਘਰਸ਼ ਦੀ ਲਹਿਰ ਵੇਲੇ ਔਰ ਖਾਸ ਕਰਕੇ ਜਦੋਂ ਅੱਤਵਾਦ ਖਤਮ ਕਰਨ ਦੇ ਨਾਂ ਦੇ ਉੱਤੇ ਨੌਜਵਾਨ ਮੁੰਡੇ ਮਾਰੇ ਗਏ ਸੀ, ਉਸ ਦਾ ਬਦਲਾ ਜਿਹੜਾ ਉਹ ਬੇਅੰਤ ਸਿੰਘ ਤੋਂ ਲਿਆ ਗਿਆ ਸੀਗਾ। ਖੈਰ, ਇਸ ਪੂਰੇ ਮਸਲੇ ਨੂੰ ਲੈ ਕੇ ਔਨ ਰਿਕਾਰਡ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਮੌਜੂਦ ਨੇ ਔਰ ਜਗਤਾਰ ਸਿੰਘ ਤਾਰਾ ਜਿਹੜੇ ਨੇ ਉਹਨਾਂ ਦੇ ਖਿਲਾਫ ਇੱਕ ਮਾਮਲਾ 2012 ਦੇ ਵਿੱਚ ਦਰਜ ਕੀਤਾ ਗਿਆ ਸੀਗਾ ਜਲੰਧਰ ਦੇ ਨਜ਼ਦੀਕ ਗੁਰਾਇਆ ਦੇ ਥਾਣੇ ਦੇ ਵਿੱਚ, ਜਿਹੜਾ ਮਾਮਲਾ ਹੁਣ ਲੰਘੇ ਕੱਲ ਜਿਹੜਾ ਉਹ ਬਰੀ ਕੀਤੇ ਗਏ ਨੇ, ਜਿਸ ਦੇ ਵਿੱਚੋਂ ਜਗਤਾਰ ਸਿੰਘ ਤਾਰਾ ਫਿਲਹਾਲ ਬਰੀ ਤਾਂ ਹੋ ਚੁੱਕੇ ਨੇ ਇਸ ਕੇਸ ਚੋਂ, ਪਰ ਆਉਂਦਾ ਸਮਾਂ ਉਹਨਾਂ ਦੇ ਵਾਸਤੇ ਅਜੇ ਆਉਂਦਾ ਪੈਂਡਾ ਹੋਰ ਲੰਮਾ ਆ। ਅਜੇ ਤੱਕ ਉਹਨਾਂ ਦੀ ਰਿਹਾਈ ਨੂੰ ਲੈ ਕੇ ਕੋਈ ਮਸਲਾ ਸਾਹਮਣੇ ਨਹੀਂ ਆ ਸਕਿਆ।
Subscribe to One India channel and never miss an update.